ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਆਓ ਸਾਖੀ ਸਰਵਣ ਕਰਦੇ ਹਾਂ ਪਾਗੀਰਥ ਜੀ ਗੁਰੂ ਨਾਨਕ ਦੇਵ ਜੀ ਦੇ ਸਿੱਖ ਕਿਸ ਤਰ੍ਹਾਂ ਬਣੇ ਸੁਲਤਾਨਪੁਰ ਦੇ ਨੇੜੇ ਇੱਕ ਮੇਲ ਸਿੰਘਾ ਪਿੰਡ ਵਿੱਚ ਕਾਲਕਾ ਦਾ ਪੁਜਾਰੀ ਇੱਕ ਆਦਮੀ ਪਾਗੀਰਤ ਰੇਂਦਾ ਸੀ ਉਹ ਉਹ ਪਾਗੀਰਤ ਜਿਸ ਤਰ੍ਹਾਂ ਗੁਰੂ ਦਾ ਸਿੱਖ ਬਣਿਆ ਉਹ ਵਾਰਤਾ ਮੈਂ ਤੁਹਾਨੂੰ ਸੁਣਾਉਣ ਲੱਗਾ ਹਾਂ ਜੀ ਉਹ ਰਾਤ ਦਿਨ ਤਾਲਕਾ ਦੀ ਉਪਾਸਨਾ ਵਿੱਚ ਲੱਗਾ ਰਹਿੰਦਾ ਸੀ ਇਸ ਦੇਵੀ ਨੂੰ ਉਹ ਸ਼ਿਵ ਜਗਦੰਬਾ ਅਸ਼ਟਪੂਜੀ ਲਾਲ ਨੇਤਰਾਵਾਂ ਵਾਲੀ ਮੁੰਡਾਂ ਦੀ ਮਾਲਾ ਵਾਲੀ ਜਵਾਲਾ ਭਖਣੀ ਸ਼ੇਰ ਦੀ ਸਵਾਰੀ ਵਾਲੀ ਸੰਤਾ ਨੂੰ ਪਾਲਣ ਵਾਲੀ ਦੈਨਤਾ ਦਾ ਨਾਸ਼ ਕਰਨ ਵਾਲੀ ਮਧਕਟ ਤੇ ਮਹਿਖਾ ਸੂਰ ਉਮਾਰਸ਼ ਚੰਡ ਮੁੰਡ ਰક્ત ਬੀਜ ਅਤੇ ਸੁੰਭ ਨੇ ਸੁੰਭ ਆਦਿ ਦੈਨਤਾ ਨੂੰ ਨਾਸ਼ ਕਰਨ ਵਾਲੀ ਸ਼ਕਤੀ ਆ ਕੇ ਉਸ ਦੇ ਦਰਸ਼ਨ ਕਰਨ ਵਾਸਤੇ ਰਾਤ ਦਿਨ ਉਸ ਦੀ ਪੂਪਾਸਾ ਵਿੱਚ ਲੱਗਾ ਰਹਿੰਦਾ ਇੱਕ ਦਿਨ یوں ਆराधना ਕਰਦੇ ਸਾਰਾ ਦਿਨ ਹੀ ਤਾਲਕਾ ਦੀ ਮੂਰਤੀ ਸਾਹਮਣੇ ਬੈਠੇ ਨੂੰ ਬੀਤ ਗਿਆ ਜਦ ਇਸ ਧਿਆਨ ਵਿੱਚ ਬੈਠੇ ਨੂੰ ਅੱਧੀ ਰਾਤ ਹੋ ਗਈ ਤਾਂ ਊਂਗ ਵਿੱਚ ਉਸ ਨੂੰ ਸੁਪਨਾ ਆਇਆ ਇਸ ਵਿੱਚ ਦੇਵੀ ਨੇ ਕਿਹਾ ਭਗਤਾ ਮੈਂ ਤੈਨੂੰ ਇਹ ਵਰ ਦਿੰਦੀ ਹਾਂ ਤੇਰਾ ਮਨੋਰਥ ਪੂਰਾ ਹੋਏ ਜਾਏਗਾ ਤੂੰ ਸੁਲਤਾਨਪੁਰ ਗੁਰੂ ਨਾਨਕ ਜੀ ਦੀ ਚਰਨ ਸੇਵਾ ਵਿੱਚ ਲੱਗ ਉਹ ਕਰਤਾਰ ਰੂਪ ਅਵਤਾਰ ਹਨ ਕਲਯੁਗ ਜੀਵਾਂ ਦਾ ਉਧਾਰ ਕਰਨ ਆਏ ਹਨ ਉਹਨਾਂ ਤੇ ਸਰਦਾ ਧਾਰ ਤੇਰਾ ਜੀਵਨ ਸਫਲ ਹੋਏ ਜਾਏਗਾ ਇਸ ਉਪਰੰਤ ਪਾਗੀਰ ਦੀ ਅੱਖ ਖੁੱਲ ਗਈ ਸਾਰੀ ਰਾਤ ਉਹ ਇਸ ਸੁਪਨੇ ਨੂੰ ਸੋਚਦਾ ਰਿਹਾ ਸਵੇਰ ਹੋਈ ਤਾਂ ਉਸ ਨੂੰ ਇਤਨਾ ਵਿਰਾਗ ਹੋ ਗਿਆ ਕਿ ਉਹ ਆਪਣੇ ਉਹ ਤਾਂ ਬਾਤੇ ਪਿੰਡ ਦੀ ਚੌਧਰ ਨੂੰ ਛੱਡ ਕੇ ਸੁਲਤਾਨਪੁਰ ਗੁਰੂ ਨਾਨਕ ਜੀ ਦੀ ਸੇਵਾ ਵਿੱਚ ਆਣ ਹਾਜ਼ਰ ਹੋਇਆ। ਆਗੀਰਥ ਨੇ ਗੁਰੂ ਜੀ ਦੇ ਚਰਨਾਂ ਤੇ ਅਜਿਹਾ ਸਿਰ ਰੱਖਿਆ ਇਹ ਮੁੜ ਚੁੱਕੇ ਹੀ ਨਾ ਗੁਰੂ ਜੀ ਨੇ ਉਸ ਦਾ ਪ੍ਰੇਮ ਵੇਖ ਕੇ ਬਾਹੋਂ ਫੜ ਕੇ ਉਠਾਇਆ ਤੇ ਪੁੱਛਿਆ ਤੂੰ ਕੌਣ ਹੈ ਅਤੇ ਇਸ ਮਨੋਰਥ ਵਾਸਤੇ ਆਇਆ ਹੈ। ਆਗੀਰਥ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਆਪ ਸਭ ਕੁਝ ਜਾਣਦੇ ਹੋ ਪਰ ਫਿਰ ਵੀ ਆਪ ਜੀ ਦੇ ਪੁੱشن ਕਰਕੇ ਦੱਸਦਾ ਹਾਂ ਕਿ ਮੈਂ ਮੈਲਸੀਹਾ ਪਿੰਡ ਦੇ ਰਹਿਣ ਵਾਲਾ ਹਾਂ ਕਾਲੀ ਦੇਵੀ ਦਾ ਉਪਾਸ਼ਕ ਹਾਂ ਉਸ ਨੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਆਪ ਜੀ ਦੀ ਸ਼ਰਨ ਭੇਜਿਆ ਹੈ ਮੈਂ ਆਪ ਜੀ ਨੂੰ ਬਾਰੰਬਾਰ ਨਮਸਕਾਰ ਕਰਦਾ ਹਾਂ ਆਪ ਸ਼ਰਨ ਆਇਆ ਹਾਂ ਆਪ ਸ਼ਰਨ ਆਇਆ ਦੀ ਪਾਲਣਾ ਕਰਨ ਵਾਲੇ ਹੋ ਉਸ ਦਾ ਪ੍ਰੇਮ ਤੇ ਸਰਦਾ ਵੇਖ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਆਪਣੀ ਸੇਵਾ ਵਿੱਚ ਲਾ ਲਿਆ ਭਾਈ ਪਗੀਰਤ ਦਿਨ ਰਾਤ ਆਪ ਜੀ ਦੀ ਸੇਵਾ ਕਰਦਾ ਅਤੇ ਆਗਿਆ ਵਿੱਚ ਪ੍ਰਸੰਨ ਰਹਿੰਦਾ ਮਨ ਵਿੱਚ ਬੜੀ ਸ਼ਰਧਾ ਰੱਖਦਾ ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ ਇੱਕ ਦਿਨ ਤਲਵੰਡੀ ਤੋਂ ਮਰਦਾਨਾ ਆ ਗਿਆ ਉਸ ਨੇ ਗੁਰੂ ਜੀ ਨੂੰ ਆਖਿਆ ਜੁਜਮਾਨ ਤੁਸੀਂ ਕਿਹਾ ਸੀ ਕਿ ਮੈਂ ਹੋਰ ਕਿਸੇ ਪਾਸੋਂ ਨਾ ਮੰਗਿਆ ਕਰਾਂ ਸੋ ਮੈਂ ਕਿਸੇ ਪਾਸੋਂ ਕਦੀ ਕੁਝ ਨਹੀਂ ਮੰਗਦਾ ਹੋਰ ਤਾਂ ਮੇਰੀ ਗੁਜਰਾਨ ਚੰਗੀ ਚੱਲ ਰਹੀ ਹੈ ਹੁਣ ਮੇਰੀ ਲੜਕੀ ਦੀ ਸ਼ਾਦੀ ਹੈ ਜਿਸ ਤੇ ਬਹੁਤ ਖਰਚ ਹੋਵੇਗਾ ਪਰ ਮੇਰੇ ਪਾਸ ਇਤਨਾ ਖਰਚ ਕਰਨ ਦੀ ਸਮਰਥਾ ਨਹੀਂ ਇਸ ਵਾਸਤੇ ਮੈਂ ਆਪ ਜੀ ਦੇ ਪਾਸ ਆਇਆ ਹਾਂ ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪਗਿਰਥ ਨੂੰ ਆਖਿਆ ਕਿ ਮਰਦਾਨੇ ਪਾਸੋਂ ਵਿਆਹ ਦੀ ਸਮਗਰੀ ਲੈ ਕੇ ਲਾਹੌਰ ਚਲੇ ਜਾਓ ਅਤੇ ਉੱਥੋਂ ਖਰੀਦ ਕੇ ਲਿਆਓ ਉੱਥੇ ਕੇਵਲ ਇੱਕ ਰਾਤ ਹੀ ਰਹਿਣਾ ਸਮਗਰੀ ਲੈ ਕੇ ਛੇਤੀ ਵਾਪਸ ਆਉਣਾ ਮਰਦਾਨੇ ਪਾਸੋਂ ਸਾਰੀ ਵਸਤੂ ਪੁਛ ਕੇ ਭਾਈ ਪਗੀਰਥ ਲੋਡ ਅਨੁਸਾਰ ਧੰਨ ਲੈ ਕੇ ਲਾਹੌਰ ਪੁੱਜ ਗਿਆ ਲਾਹੌਰ ਪੁੱਜ ਕੇ ਪਗੀਰਥ ਇੱਕ ਦੁਕਾਨਦਾਰ ਮਨੁਸੁਖ ਨੂੰ ਮਿਲਿਆ ਤੇ ਸਾਰੀ ਗੱਲ ਉਸ ਨੂੰ ਦੱਸੀ ਗੱਲ ਦੱਸ ਕੇ ਸਮਗਰੀ ਵਾਲਾ ਕਾਗਜ਼ ਉਸਨੇ ਦੇ ਕੇ ਆਖਿਆ ਇਹ ਸਾਰੀ ਸਮਗਰੀ ਮੈਨੂੰ ਛੇਤੀ ਲੈ ਦਿਓ ਇੱਥੇ ਮੈਂ ਇੱਕ ਰਾਤ ਤੋਂ ਵੱਧ ਨਹੀਂ ਰਹਿ ਸਕਦਾ। ਮਨੁਸਖ ਨੇ ਬੜੇ ਸਤਕਾਰ ਨਾਲ ਕਿਹਾ, "ਰਾਤ ਵਿਸ਼ਰਾਮ ਕਰੋ, ਦਿਨ ਚੜੇ ਸਾਰੀ ਵਸਤ ਲੈ ਆ ਦਿਆਂਗਾ।" ਮਨੁਸਖ ਨੇ ਸਾਰਾ ਕਾਗਜ਼ ਪੜ੍ਹ ਕੇ ਆਖਿਆ ਕਿ ਹੋਰ ਸਾਰੀ ਵਸਤਾਂ ਤਿਆਰ ਹੋ ਜਾਏਗੀ ਪਰ ਲਾਲ ਚੂੜਾ ਤਿਆਰ ਨਹੀਂ ਹੋ ਸਕੇਗਾ। ਜੇ ਤੂੰ ਦੂਸਰੀ ਰਾਤ ਵਿਸ਼ਰਾਮ ਕਰੇਗਾ ਤਾਂ ਸੁੰਦਰ ਚੂੜਾ ਵੀ ਤਿਆਰ ਕਰਵਾ ਦਿਆਂਗਾ। ਬਗੀਰਤ ਨੇ ਕਿਹਾ, "ਸ਼ਾਹ ਜੀ, ਤੁਸੀਂ ਠੀਕ ਕਹਿੰਦੇ ਹੋ ਪਰ ਇੱਥੇ ਇੱਕ ਗੱਲ ਹੋਰ ਹੈ ਜੇ ਮੈਂ ਦੂਸਰੀ ਰਾਤ ਇਸ ਸ਼ਹਿਰ ਵਿੱਚ ਟਹਿਰ ਜਾਵਾਂ ਤਾਂ ਮੇਰਾ ਸਾਰਾ ਜਨਮ ਹੀ ਨਫਲ ਚਲਿਆ ਜਾਏਗਾ ਮਨੁੱਖ ਨੇ ਹੈਰਾਨ ਹੋ ਕੇ ਪੁੱਛਿਆ ਇਸ ਦਾ ਕਾਰਨ ਕੀ ਹੈ ਮੇਰੇ ਮਨ ਦਾ ਸੰਸਨ ਨਿਮਰਤ ਕਰੋ ਅਗਿਰਥ ਨੇ ਦੱਸਿਆ ਕਿ ਮੇਰੇ ਗੁਰੂ ਦਾ ਇਹ ਹੁਕਮ ਹੈ ਜੇ ਮੈਂ ਇਸ ਹੁਕਮ ਦੀ ਪਾਲਣਾ ਨਾ ਕਰਾਂਗਾ ਤਾਂ ਮੇਰਾ ਜਨਮ ਬਿਰਥਾ ਚਲਿਆ ਜਾਏਗਾ ਉਹਨਾਂ ਦਾ ਬਚਨ ਕਦੀ ਖਾਲੀ ਨਹੀਂ ਜਾਂਦਾ ਮਨ ਸੁਖਨੇ ਕਿਹਾ ਇਸ ਕਾਲ ਯੁਗ ਵਿੱਚ ਐਸਾ ਕਿਹੜਾ ਪੁਰਸ਼ ਹੈ ਜਿਨ੍ਹਾਂ ਦਾ ਹੁਕਮ ਨਾ ਮੰਨਣ ਨਾਲ ਉਸ ਦਾ ਸਾਰਾ ਜੀਵਨ ਬੇਅਰਥ ਚਲਿਆ ਜਾਂਦਾ ਹੈ ਅਗਿਰਥ ਨੇ ਕਿਹਾ ਸ਼ਾਹ ਜੀ ਇਸ ਉਤੇ ਕੋਈ ਸ਼ੰਕਾ ਨਾ ਕਰੋ ਕਿਉਂਕਿ ਜਿਨ੍ਹਾਂ ਦੀ ਮੈਂ nonsa ਕਰਦਾ ਹਾਂ ਉਹ ਇਸ ਕਾਲ ਯੁਗ ਵਿੱਚ ਸੰਸਾਰ ਦਾ ਉਦਾਰ ਕਰਨ ਵਾਸਤੇ ਪਰਮੇਸ਼ਰ ਆਪ ਹੀ અવਤਾਰ ਧਾਰ ਕੇ ਆਇਆ ਹੈ ਉਹ ਘਟ ਘਟ ਦੇ ਜਨਨ ਹਾਰ ਅਤੇ 14 ਲੋਕਾਂ ਦੇ ਪ੍ਰੇਰਕ ਹਨ ਸਭ ਕਾਰ ਵਿਹਾਰ ਸੰਸਾਰੀ ਮर्यादा ਕਰਦੇ ਹਨ ਪਰ ਹਿਰਦੇ ਵਿੱਚ ਪੂਰਨ ਗਿਆਨ ਹੈ ਇਹ ਗੱਲ ਸੁਣ ਕੇ ਮਨੁੱਖ ਨੇ ਜਿਸ ਦੇ ਮਨ ਵਿੱਚ ਸੰਤਾਂ ਨੂੰ ਮਿਲਣ ਦੀ ਸਦਾ ਹੀ ਅਭਿਲਾਖਾ ਰਹਿੰਦੀ ਸੀ ਆਖਿਆ ਕਿ ਤੇਰਾ ਗੁਰੂ ਮੈਨੂੰ ਵੀ ਕੋਈ ਆਪਣੀ ਸ਼ਕਤੀ ਵਿਖਾ ਦੇਵੇ ਤਾਂ ਮੈਂ ਵੀ ਉਸ ਦਾ ਪ੍ਰੇਮੀ ਸਿੱਖ ਹੋ ਜਾਵਾਂਗਾ ਕਿਉਂਕਿ ਅਖੰਡੀ ਸਾਧੂ ਤਾਂ ਮੈਨੂੰ ਬਹੁਤ ਮਿਲੇ ਹਨ ਪਰ ਕਿਸੇ ਪਾਸੋਂ ਵੀ ਮੇਰੇ ਮਨ ਨੂੰ ਸ਼ਾਂਤੀ ਨਹੀਂ ਮਿਲੀ ਇਸ ਕਰਕੇ ਮੈਨੂੰ ਇਹਨਾਂ ਸੰਤਾਂ ਤੇ ਭਰੋਸਾ ਨਹੀਂ ਰਿਹਾ। ਭਗਿਰਥ ਨੇ ਕਿਹਾ ਸ਼ਾਹ ਜੀ ਪਹਿਲਾਂ ਆਪਣੇ ਮਨ ਵਿੱਚੋਂ ਹੁਜਤਾਂ ਨੂੰ ਦੂਰ ਕਰਕੇ ਫਿਰ ਸੰਤਾ ਧਾਰ ਕੇ ਦਰਸ਼ਨ ਕਰੋ। ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਗੁਰੂ ਜੀ ਸ਼ਕਤੀਵਾਨ ਹਨ ਕਿ ਨਹੀਂ। ਜਿਵੇਂ ਕੋਈ ਸਮੁੰਦਰ ਤੋਂ ਪਾਣੀ ਦੀ ਇੱਕ ਬੂੰਦ ਮੰਗੇ ਤਾਂ ਉੱਥੇ ਕੋਈ ਘਾਟਾ ਨਹੀਂ ਹੁੰਦਾ। ਜਿਤਨੀਆ ਦਿਲ ਕਰੇ ਬੂੰਦਾ ਲੈ ਲਵੇ। ਜਿਵੇਂ ਹੀ ਸਤਿਗੁਰੂ ਪਾਸ ਜਿਹੜਾ ਸ਼ਰਧਾ ਧਾਰ ਕੇ ਜਾਂਦਾ ਹੈ ਉਹ ਜੋ ਕੁਝ ਮੰਗੇ ਉਸ ਨੂੰ ਮਿਲ ਜਾਂਦਾ ਹੈ ਮਨਸੁਖ ਨੇ ਪਗੀਰਥ ਪਾਸੋਂ ਇਹ ਬਚਨ ਸੁਣ ਕੇ ਆਖਿਆ ਕਿ ਮੇਰੇ ਘਰ ਵਿੱਚ ਸੁੰਦਰ ਚੂੜਾ ਤਿਆਰ ਹੈ ਉਹ ਮੈਂ ਨਾਲ ਚੱਲ ਕੇ ਗੁਰੂ ਜੀ ਦੀ ਪੇਟਾ ਕਰ ਦਿਆਂਗਾ ਮੈਂ ਤੇਰੇ ਨਾਲ ਹੀ ਚੱਲਦਾ ਹਾਂ ਗੁਰੂ ਜੀ ਮੈਨੂੰ ਮੇਰਾ ਨਾਮ ਲੈ ਕੇ ਬੁਲਾ ਲੈਣ ਕੇ ਤਾਂ ਮਨ ਲਵਾਂਗਾ ਇਹ ਇਹ ਸ਼ਕਤੀवान ਹਨ ਇਸ ਤਰ੍ਹਾਂ ਦੇ ਬਚਨ ਬिलास ਕਰਕੇ ਲਾਹੌਰ ਤੋਂ ਸਮਗਰੀ ਲੈ ਕੇ ਆਈ ਪਗੀਰਥ ਤੇ ਮਨਸੁਖ ਤਲਵੰਡੀ ਨੂੰ ਚੱਲ ਪਏ ਜਦ ਤਲਵੰਡੀ ਗੁਰੂ ਜੀ ਪਾਸ ਪਹੁੰਚੇ ਤਾਂ ਗੁਰੂ ਜੀ ਨੇ ਵੇਖ ਕੇ ਸਾਰ ਹੀ ਆਖਿਆ ਆਓ ਅਰੁਪਕਾਰੀ ਭਾਈ ਪਗੀਰਥ ਮਨ ਸੁਖ ਨੂੰ ਵੀ ਨਾਲ ਲੈ ਆਇਆ ਹੈ ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਮਨ ਸੁਖ ਤਤਕਾਲ ਹੀ ਆਪ ਜੀ ਦੇ ਚਰਨਾਂ ਤੇ ਢਹਿ ਪਿਆ ਮਾਨੋ ਉਸ ਅਤਿ ਤਿਹਾਰੇ ਨੂੰ ਪਾਣੀ ਮਿਲ ਗਿਆ ਵਿਆਹ ਦੀ ਸਮਗਰੀ ਸਤਿਗੁਰੂ ਜੀ ਦੇ ਅੱਗੇ ਰੱਖ ਕੇ ਪਗੀਰਥ ਨੇ ਆਖਿਆ ਸੱਚੇ ਪਾਤਸ਼ਾਹ ਆਪ ਸਭ ਕੁਝ ਜਾਣਦੇ ਹੋ ਇਹ ਆਪ ਜੀ ਦਾ ਸਿੱਖ ਬਣਨ ਵਾਸਤੇ ਆਇਆ ਹੈ ਗੁਰੂ ਜੀ ਨੇ ਮਰਦਾਨੇ ਨੂੰ ਵਿਆਹ ਦੀ ਸਾਰੀ ਸਮਗਰੀ ਅਤੇ ਕੁਝ ਨਕਦ ਧਨ ਦੇ ਦਿੱਤਾ ਇਸ ਨੂੰ ਲੈ ਕੇ ਮਰਦਾਨਾ ਖੁਸ਼ ਹੋ ਕੇ ਤਲਵੰਡੀ ਆ ਗਿਆ ਤਲਵੰਡੀ ਵਿੱਚ ਮਰਦਾਨੇ ਨੇ ਗੁਰੂ ਜੀ ਦੀ ਬਹੁਤ ਉਤਮਾ ਕੀਤੀ ਤੇ ਇੰਨਾ ਵਰਗਾ ਹੋਰ ਕੋਈ ਸਕੀ ਨਹੀਂ ਹੈ ਮਨੁੱਖ ਨੇ ਬੜੇ ਪ੍ਰੇਮ ਤੇ ਸਰਦਾ ਨਾਲ 2 ਦਿਨ ਸੁਲਤਾਨਪੁਰ ਬਤੀਤ ਕਰਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ اے ਦੀਨਾ ਨਾਥ ਇਹ ਸੰਸਾਰ ਅੰਨਾ ਖਾਤਾ ਹੈ ਜਿਹੜਾ ਇਸ ਵਿੱਚ ਡਿੱਗ ਪਵੇ ਉਹ ਮੂੜ ਆਪਣੇ ਆਪ ਨਿਕਲ ਨਹੀਂ ਸਕਦਾ ਮੇਰੇ ਤੇ ਕਿਰਪਾ ਕਰਕੇ ਇਸ ਵਿੱਚ ਡੁੱਬਣ ਤੋਂ ਬਚਾ ਲਵੋ ਮੈਂ ਆਪ ਦੀ ਸ਼ਰਨ ਆਇਆ ਹਾਂ ਮੈਨੂੰ ਆਪਣਾ ਸਿੱਖ ਜਾਣ ਕੇ ਉਪਦੇਸ਼ ਦਿਓ ਜਿਸ ਨਾਲ ਮੇਰਾ ਨਿਸਤਾਰਾ ਹੋ ਜਾਵੇ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ ਕਿ ਜਿਸ ਮਨ ਵਿੱਚ ਇਸ ਪ੍ਰਕਾਰ ਦੀ ਹਉਮੈ ਧਾਰੀ ਹੋਈ ਹੈ ਇਹ ਇਹ ਮੇਰਾ ਘਰ ਹੈ ਇਹ ਮੇਰਾ ਧਨ ਹੈ ਇਹ ਮੇਰਾ ਪੁੱਤਰ ਹੈ ਇਹ ਮੇਰੀ ਇਸਤਰੀ ਹੈ ਇਹ ਮੇਰਾ ਪਰਿਵਾਰ ਹੈ ਇਹ ਮੇਰਾ ਦੇਸ਼ ਘੋੜੇ ਤੇ ਹਾਥੀ ਹਨ ਇਹ ਮੇਰਾ ਪਿੰਡ ਤੇ ਸੈਨਾ ਹੈ ਇਹ ਮੇਰੇ ਦੇਹੀ ਤੇ ਹੋਰ ਪਦਾਰਥ ਹਨ ਜਿਵੇਂ ਜੀਵ ਨੇ ਇਸ ਪ੍ਰਕਾਰ ਦੀ ਬੇਅਰਥ ਹੀ ਮਮਤਾ ਧਾਰੀ ਹੈ ਉਥੇ ਉਹ ਸਦਾ ਹੀ ਜਨਮ ਮਰਨ ਦੇ ਦੁੱਖ ਭੋਗਦਾ ਰਹੇਗਾ ਇਸ ਵਾਸਤੇ ਇਹ ਝੂਠੀ ਮੋਹ ਮਾਇਆ ਨੂੰ ਤਿਆ ਕੇ ਪ੍ਰੇਮਨਾ ਸਤਨਾਮ ਦਾ ਜਾਪ ਕਰੋ ਅਤੇ ਪਰਮੇਸ਼ਵਰ ਦਾ ਭਾਣਾ ਮਿੱਠਾ ਕਰਕੇ ਮੰਨੋ ਇਹ ਸਭ ਤੋਂ ਪਵਿੱਤਰ ਮਾਰਗ ਹੈ ਇਨ੍ਹਾਂ ਗੱਲਾਂ ਤੇ ਦ੍ਰਿੜਤਾ ਨਾਲ ਅਮਲ ਕਰੋ ਤਾਂ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਏਗੀ ਅਤੇ ਮੁਕਤੀ ਪ੍ਰਾਪਤ ਕਰਨ ਵਿੱਚ ਕੋਈ ਸੰਸਾ ਨਹੀਂ ਰਹੇਗਾ ਸਤਿਗੁਰੂ ਜੀ ਦੇ ਇਨ੍ਹਾਂ ਬਚਨਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ ਮਨੁੱਖ ਕੁਝ ਦਿਨ ਸੁਲਤਾਨਪੁਰ ਨਿਵਾਸ ਕਰਕੇ ਗੁਰੂ ਜੀ ਦੇ ਦੱਸੇ ਹੋਏ ਸ਼ਬਦ ਲਿਖ ਕੇ ਲਾਹੌਰ ਆ ਗਿਆ ਅਤੇ ਉਹਨਾਂ ਦਾ ਪਾਠ ਪ੍ਰੇਮ ਨਾਲ ਕਰਕੇ ਆਪਣਾ ਘਰ ਕਾਰ ਵਿਹਾਰ ਸੱਚਾਈ ਨਾਲ ਕਰਦਾ ਹੋਇਆ ਮੁਕਤ ਪਦ ਨੂੰ ਪ੍ਰਾਪਤ ਕਰ ਗਿਆ ਸਾਖੀ ਸਰਵਣ ਕਰਵਾਉਂਦਿਆ ਹੋਇਆ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਬਖਸ਼ ਦੇਣੀ ਆ ਸਤਿਗੁਰੂ ਜੀ ਸੰਗਤ ਬਖਸ਼ਣ ਹਜੋਗਨ ਬਖਸ਼ ਲੈਣਾ ਜੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਵੀਡੀਓ ਨੂੰ ਮਰਤਬਾ ਸੇਅਰ ਕਰਨਾ ਕਮੈਂਟਾਂ ਰਹੀਂ ਆਪਣੇ ਸੁਝਾਅ ਦੇਣ ਦੀ ਕਿਰਪਾ ਦਾ ਕਰਨੀ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ